ਗੈਰ ਕਾਨੂੰਨੀ ਢੰਗ ਨਾਲ America ਪੁੱਜਣ ਤੋਂ ਬਾਅਦ ਡਿਪੋਰਟ ਹੋ ਕੇ ਆਏ 30 ਪੰਜਾਬੀਆਂ ਵਿੱਚ ਇੱਕ ਨੌਜਵਾਨ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਕਾਨਪੁਰਾ ਦਾ ਵਾਸੀ ਜਸਵਿੰਦਰ ਸਿੰਘ ਵੀ ਸ਼ਾਮਿਲ ਹੈ, ਜਿਨ੍ਹਾਂ ਦੀ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਤਰਨ ਦੀ ਜਾਣਕਾਰੀ ਪ੍ਰਾਪਤ ਹੋਈ ਹੈ।
ਜੀਤ ਸਿੰਘ, ਕਾਨਪੁਰਾ ਜੀ, ਸੁਖਵਿੰਦਰ ਸਿੰਘ।
ਸੁਖਵਿੰਦਰ ਕਦੋਂ ਗਿਆ ਜੀ America?
America ਤੋਂ ਜੀ ਉਹ 15 ਤਰੀਕ ਨੂੰ ਟੱਪਿਆ ਸੀਗਾ, ਆਹ ਜਨਵਰੀ 15 ਨੂੰ।
ਅਕਤੂਬਰ ਦੀ 15 ਤਰੀਕ ਨੂੰ ਕਹਿੰਦੇ ਨੇ।
ਉਹ ਗਿਆ ਜੀ ਆਪਣੇ ਦੁਸਹਿਰੇ ਤੋਂ 4 ਕੁ ਦਿਨ ਪਹਿਲਾਂ।
ਬਾਅਦ ਚ।
ਬਾਅਦ 'ਚ ਜੀ।
ਅੱਛਾ, ਦੁਸਹਿਰੇ ਤੋਂ ਬਾਅਦ ਗਿਆ ਜੀ।
ਤੇ ਤੁਹਾਨੂੰ ਉਸ ਦੇ ਜਾਣ ਬਾਰੇ ਕੁਝ ਪਤਾ ਵੀ ਕਿਸ ਤਰ੍ਹਾਂ ਉਹ ਉੱਥੇ ਗਿਆ ਜਾਂ ਕਿੱਦਾਂ ਰਿਹਾ?
ਨਾ ਜੀ, ਮੈਨੂੰ ਕੋਈ ਪਤਾ ਨਹੀਂ ਜੀ। ਮੇਰੇ ਤੋਂ ਤਾਂ ਪੈਸੇ ਮੰਗਦਾ ਸੀ, ਮੈਂ ਤਾਂ ਲੋਕਾਂ ਤੋਂ ਫੜ ਤੋੜ ਕੇ ਪੈਸੇ ਸਾਰੇ ਲੈ ਕੇ ਦਿੱਤੇ ਨੇ।
ਕਿੰਨੇ ਕੁ ਪੈਸੇ ਲੱਗੇ ਜੀ ਹੁਣ ਤੱਕ?
ਲੱਗ ਗਿਆ ਜੀ 50 ਲੱਖ ਰੁਪਈਆ।
ਕਿੰਨੀ ਜ਼ਮੀਨ ਹੈ ਜੀ ਆਪਣੇ ਕੋਲ?
ਆਪਣੇ ਕੋਲ ਤਾਂ ਜੀ ਅੱਧਾ ਉਹਦੇ ਹਿੱਸੇ ਸਾਰਾ, ਆਪਣੇ ਕੋਲ ਤਾਂ 9 ਕਨਾਲਾਂ ਨੇ ਜੀ ਸਾਰੀਆਂ।
ਦੋ ਦੋ ਮੁੰਡੇ।
ਫਿਰ ਤੁਸੀਂ ਉਹਨੂੰ ਭੇਜਣ ਦੇ ਲਈ ਕਿੱਦਾਂ ਜਿਹੜੇ ਪੈਸਿਆਂ ਦਾ ਪ੍ਰਬੰਧ ਕਰਿਆ ਜੀ?
ਦੋ ਮੁੰਡੇ ਆ ਜੀ। ਪੈਸੇ ਜੀ ਕੁਛ ਸਾਰੇ ਰਿਸ਼ਤੇਦਾਰਾਂ ਤੋਂ, ਕੁਛ ਵਿਆਜ 'ਤੇ ਸੁਨਿਆਰਿਆਂ ਕੋਲੋਂ ਫੜੇ ਨੇ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ ਜਿਹੜਾ ਮੁੰਡਾ ਅੱਜ ਜਿਹੜਾ ਆ ਰਿਹਾ, ਵਾਪਸ ਆ ਰਿਹਾ?
ਆ ਰਿਹਾ ਜੀ, ਹੁਣ ਮੈਨੂੰ ਤਾਂ ਲੋਕਾਂ ਕੋਲੋਂ ਹੀ ਪਤਾ ਲੱਗਦਾ, ਮੈਂ ਤਾਂ ਇੰਨਾ ਪੜ੍ਹਿਆ ਲਿਖਿਆ ਹੈ ਨਹੀਂ।
ਲੰਬੜਦਾਰ ਕੋਲ।
ਲੰਬੜਦਾਰ ਕੋਲੋਂ ਫੋਨ ਆਇਆ ਸੀ।
ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ, ਮੁੰਡਾ ਇੰਨੇ ਪੈਸੇ?
ਤਾਂ ਚਲੋ ਜੀ, ਉੱਧਰ ਕਾਨੂੰਨ ਬਦਲਣ ਕਰਕੇ ਉਹਨਾਂ ਨੇ ਭੇਜ ਦਿੱਤਾ। ਮੈਂ ਤਾਂ ਸਰਕਾਰ ਕੋਲੋਂ ਇਹੀ ਮੰਗਦਾ ਵੀ ਅਸੀਂ ਤਾਂ ਬਹੁਤ ਪੈਸਾ ਫੜ ਕੇ ਗਰੀਬੀ, ਕੰਮ ਕਾਰ ਉਰੇ ਹੈ ਨਹੀਂ ਸੀ ਕੋਈ ਵੀ ਸਾਡੇ ਵਾਸਤੇ। ਅਸੀਂ ਤਾਂ ਆਪਣੇ ਬੱਚਿਆਂ ਵਾਸਤੇ ਭੇਜਿਆ ਸੀ ਜੀ ਵੀ ਚੰਗਾ ਕਮਾਊਗਾ, ਆਪਦਾ ਹੀਲਾ ਕਰ ਲੂਗਾ।
ਕਿੰਨੀ
30 ਸਾਲ।
30 ਸਾਲ ਦੀ ਉਮਰ ਹੈ।
ਤੇ ਵਿਆਹ ਹੈ?
ਨਹੀਂ ਜੀ, ਵਿਆਹ ਨਹੀਂ ਹੋਇਆ।
ਅੱਛਾ, ਤੇ ਊਂ ਕੰਮ ਕਾਰ ਕੀ ਕਰਦਾ ਸੀ ਪਿੰਡ 'ਚ?
ਕੰਮ ਕਾਰ ਜੀ ਖੇਤੀ ਉਹ ਕਰਦੇ ਮਾੜੀ ਮੋਟੀ ਜੀ, ਇੱਕ ਕਿੱਲੇ 'ਤੇ ਖੇਤੀ ਕੀ ਕਰਾਂਗੇ।
ਜਿਹੜੀ
ਇਹ ਵੀਰ ਜੀ, ਇਹ ਕਾਰਨ ਗਰੀਬੀ ਦਾ ਸਾਰਾ, ਕੋਈ ਕੰਮ ਕਾਰ ਹੈ ਨਹੀਂ ਸੀਗਾ।
ਥੱਲੇ।
ਅੱਛਾ।
ਹਾਂਜੀ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ ਜੀ?
ਮੇਰੇ ਇੱਕ ਵੱਡਾ ਲੜਕਾ ਜੀ, ਉਹਦੀਆਂ ਦੋ ਗੁੱਡੀਆਂ ਕਰਕੇ ਗਿਆ ਸੀਗਾ।
ਤੇ ਉਹ ਕੀ ਕੰਮ ਕਰਦਾ ਜਿਹੜਾ ਵੱਡਾ ਲੜਕਾ?
ਉਹ ਵੀ ਖੇਤੀਬਾੜੀ ਕਰਦੇ।